ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਮੈਂ ਆ ਨਾ ਕਿਸੇ ਤਰਨਤਾਰਨ ਏਰੀਏ ਵਿੱਚ ਨਹੀਂ ਖੜ੍ਹਾ, ਨਾ ਮੈਂ ਡੇਰਾ ਬਾਬਾ ਨਾਨਕ ਖੜ੍ਹਾ, ਮੈਂ ਡਿਸਟ੍ਰਿਕਟ ਸੰਗਰੂਰ ਦੇ ਵਿੱਚ ਇੱਕ ਪਿੰਡ ਪੈਂਦਾ ਰੂੜਗੜ੍ਹ ਰੜ, ਮੈਂ ਉੱਥੇ ਖੜ੍ਹਾ। ਤੁਹਾਨੂੰ ਪਤਾ ਪਿਛਲੀ 24 ਤਰੀਕ ਤੋਂ ਲੈ ਕਰਕੇ ਲਗਾਤਾਰ ਹੀ ਮੀਂਹ ਪੈ ਰਿਹਾ। ਹੜ੍ਹ ਦਾ ਮਾਹੌਲ ਬਣਿਆ ਹੋਇਆ ਸੀ ਡੇਰਾ ਬਾਬਾ ਨਾਨਕ, ਉੱਧਰ ਗੁਰਦਾਸਪੁਰ ਏਰੀਏ 'ਚ, ਅੰਮ੍ਰਿਤਸਰ ਸਾਹਿਬ ਏਰੀਏ 'ਚ। ਪਰ ਹੁਣ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਵੀ ਬਹੁਤ ਬੁਰੇ ਹਾਲ ਹੋ ਗਏ। ਆਹ ਦੇਖੋ, ਜਿਹੜੀ ਆਹ ਜ਼ਮੀਨ ਆ ਨਾ, ਇਹ ਸਾਰੀ ਨੀਵੀਂ ਸੀ। ਇਹ ਨੀਵੀਂ ਜ਼ਮੀਨ ਆ, ਉਹ ਪਰਾਂ ਤੋਂ ਪਾਣੀ ਆ ਕਰਕੇ ਨਾ ਸਾਰਾ ਇੱਥੇ ਇਕੱਠਾ ਹੋ ਗਿਆ। ਤੇ ਇਕੱਠਾ ਹੋਣ ਕਰਕੇ ਜਿਹੜੀ ਆਹ ਘਰ ਦੀ ਜਿਹੜੀ ਕੰਧ ਸੀਗੀ, ਆਹ ਸਾਰੀ ਕੰਧ ਗਿਰ ਗਈ। ਆਹ ਮੇਰੇ ਪਿੱਛੇ ਦੇਖੋ ਤੁਸੀਂ, ਜਿਹੜੀ ਆਹ ਵਾਲੀ ਦੁਕਾਨ ਸੀ ਇਹ, ਇੱਥੇ ਕਿਰਤੀ ਵੀਰ ਦੀ ਦੁਕਾਨ, ਜਿਹਦੇ ਇੱਕੋ ਇੱਕ ਸਾਧਨ ਸੀ, ਜਿੱਥੋਂ ਬਹਿ ਕੇ ਵੀਰ ਕਮਾਈ ਕਰਦਾ ਸੀ, ਕਮਾਉਂਦਾ ਸੀ ਤੇ ਆਪਣੇ ਬੱਚੇ ਪਰਿਵਾਰ ਨੂੰ ਪਾਲਦਾ ਸੀ। ਮੀਂਹ ਦੇ ਕਰਕੇ ਇਹ ਕੰਧ ਗਿਰ ਗਈ, ਕੰਧ ਦੇ ਨਾਲ ਨਾਲ ਅੱਧੀ ਦੁਕਾਨ ਜਿਹੜੀ ਗਿਰ ਗਈ, ਇਹਦੇ ਵਿੱਚੋਂ ਸਮਾਨ ਕੱਢ ਕੇ ਬਾਹਰ ਰੱਖਿਆ ਹੋਇਆ ਵੀਰ ਦਾ। ਹੁਣ ਮੈਂ ਬੇਨਤੀ ਇਹ ਕਰਨਾ ਚਾਹੁੰਦਾ ਵੀ ਤੁਸੀਂ ਹੜ੍ਹ ਵਾਸਤੇ ਜੋ ਵੀ ਸਿੱਧਾ ਪੱਤਾ, ਜੋ ਵੀ ਪੈਸੇ ਲੈ ਕੇ ਜਾਂਦੇ ਹੋ ਬਾਹਰ ਗੁਰਦਾਸਪੁਰ ਏਰੀਏ 'ਚ ਜਾਂ ਅੰਮ੍ਰਿਤਸਰ ਸਾਹਿਬ ਏਰੀਏ ਦੇ ਵਿੱਚ, ਉਹ ਸਭ ਤੋਂ ਪਹਿਲਾਂ ਆਪਣੇ ਪਿੰਡਾਂ ਦੇ ਵਿੱਚ ਹਾਲ ਨੂੰ ਦੇਖੋ। ਇਹ ਵੀਰ ਨੂੰ ਪੈਸੇ ਦੀ ਕੋਈ ਮਦਦ ਕਰਨਾ ਚਾਹੁੰਦਾ, ਰੇਤੇ ਬਾਜਰੀ ਦੀ ਜਾਂ ਇੱਟਾਂ ਦੀ ਕੋਈ ਵੀ ਮਦਦ ਤੁਸੀਂ ਕਰਨਾ ਚਾਹੁੰਦਾ ਨਾ, ਵੱਧ ਤੋਂ ਵੱਧ ਜਾ ਕਰਕੇ ਮਦਦ ਕਰੋ। ਬਾਹਰ ਜਾਣ ਤੋਂ ਪਹਿਲਾਂ ਆਪਣੇ ਪਿੰਡਾਂ ਦਾ ਖਿਆਲ ਰੱਖੋ। ਆਪਣੇ ਪਿੰਡਾਂ ਦੇ ਵਿੱਚ ਵੀ ਬਹੁਤ ਵੀਰਾਂ ਨੂੰ ਲੋੜ ਆ। ਇਹ ਵੀਰ ਦਾ ਮੈਂ ਸਕੈਨਰ ਵੀ ਪਾਊਂਗਾ, ਆਹ ਵੀਡੀਓ ਦੇ ਉੱਤੇ ਸਕੈਨਰ ਮੈਂ ਪਾਊਂਗਾ, ਉਹਦੇ ਵਿੱਚ ਵੀ ਤੁਸੀਂ ਪੈਸੇ ਦੀ ਮਦਦ ਕਰ ਸਕਦੇ ਹੋ, ਕੋਈ ਇੱਟਾਂ ਸੁਟਾਉਣਾ ਚਾਹੁੰਦਾ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਮਦਦ ਕਰ ਸਕਦੇ ਹੋ, ਤੇ ਵੀਰ ਦੀ ਜ਼ਰੂਰ ਮਦਦ ਕਰੋ ਤਾਂ ਜੋ ਕਰਕੇ ਉਹਨੂੰ ਹੰਧਾ ਲੱਗ ਸਕੇ। ਕਿਰਤੀ ਵੀਰ ਆ, ਹੱਕ ਹਲਾਲ ਦੀ ਕਮਾਈ ਕਰਨ ਵਾਲਾ, ਦਿਨ ਦਾ ਗੁਜ਼ਾਰਾ ਮਸਾਂ ਚੱਲਦਾ ਵੀ ਆਹ ਕੰਧ ਦਾ ਜਿਹੜਾ ਸਾਰਾ ਸਿਸਟਮ ਉਹਨੂੰ ਪਤਾ ਨਾ ਲੱਗੇ। ਇਹ ਸਾਰਾ ਤੁਸੀਂ ਉਹਦੀ ਹੈਲਪ ਕਰੋ, ਇਹ ਵੀਰ ਦੀ ਹੈਲਪ ਕਰੋ। ਇੰਨੀਆਂ ਬੇਨਤੀਆਂ ਮਨਜ਼ੂਰ ਕਰੋ। ਧੰਨਵਾਦ।